ਪੰਜਾਬ ਸਰਕਾਰ ਮੁਰਦਾਬਾਦ। ਕਾਲੇ ਕਾਨੂੰਨ ਲਾਗੂ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ।
ਫਨਾ ਮੁਗਲਾਂ ਦੇ ਸੱਥਰ ਲੱਥ ਗਏ, ਰਹੀਆਂ ਤੇਗਾਂ।
ਪਿੱਛੇ ਖੜੀ ਆ ਆਪਣੇ ਗੱਡੀ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜਸਵਿੰਦਰ ਸਿੰਘ ਬਰਾਸ, ਜ਼ਿਲ੍ਹਾ ਪ੍ਰਧਾਨ ਬੀਕੇਯੂ ਏਕਤਾ ਉਗਰਾਹਾਂ।
ਅੱਜ ਕਿਹੜੇ ਸੰਬੰਧ 'ਚ ਧਰਨਾ ਦੇ ਰਹੇ ਹੋ?
ਅੱਜ ਦਾ ਜਿਹੜਾ ਧਰਨਾ ਇਹ, ਜਿਹੜਾ ਅਸੀਂ ਪਿੱਛੇ 2020 ਤੋਂ ਲੈ ਕੇ ਸਵਾ ਸਾਲ ਪੂਰਾ ਦਿੱਲੀ ਦੇ ਅੰਬਰੂਹਾਂ ਦੇ ਉੱਪਰ ਮੋਰਚਾ ਲਾ ਕੇ ਆਏ ਹਾਂ ਕਾਲੇ ਕਾਨੂੰਨਾਂ ਦੇ ਖਿਲਾਫ। ਉਹ ਦੋ ਕਾਲੇ ਕਾਨੂੰਨ ਦੀਆਂ ਜਿਹੜੀਆਂ ਮੱਦਾਂ ਨੇ, ਉਹ ਸਾਡੀ ਪੰਜਾਬ ਸਰਕਾਰ ਆ ਜਿਹੜੀ ਭਗਵੰਤ ਮਾਨ ਦੀ ਸਰਕਾਰ, ਉਹ ਲਾਗੂ ਕਰਨ ਜਾ ਰਹੀ ਹੈ। ਉਹ ਲਾਗੂ ਕਰਨ ਜਾ ਰਹੀ ਹੈ। ਉਹ ਚੇਤਾਵਨੀ ਪੱਤਰ ਦੇਣ ਵਾਸਤੇ ਅੱਜ ਅਸੀਂ ਪੰਜਾਬ ਸਰਕਾਰ ਦੇ ਐਮਐਲਏ ਮੂਹਰੇ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਪਰ ਮੰਗ ਪੱਤਰ ਦੇ ਰਹੇ ਹਾਂ ਤੇ ਸੁਚੇਤ ਕਰ ਰਹੇ ਹਾਂ ਸਰਕਾਰ ਨੂੰ ਵੀ ਤੁਸੀਂ ਜਿਹੜੇ ਉਹ ਕਾਲੇ ਕਾਨੂੰਨ ਨੇ ਸੈਂਟਰ ਸਰਕਾਰ ਲੈ ਕੇ ਆਈ ਦੀ, ਉਹ ਤੁਸੀਂ ਲਾਗੂ ਕਰ ਰਹੇ ਹੋ। ਤੁਸੀਂ ਸੰਸਦ ਦੇ ਵਿੱਚ ਬੋਲ ਕੇ ਇਹਨਾਂ ਦਾ ਵਿਰੋਧ ਕਰੋ, ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕ ਨੇ ਜਿਹੜੇ ਕਿਤੇ ਇਹਨਾਂ ਦਾ ਵਿਰੋਧ ਨਾ ਸਾਨੂੰ ਕਰਨਾ ਪਵੇ। ਉਹਦੇ ਵਿੱਚ ਇਹ ਜਿਹੜੇ ਪੰਜਾਬ ਦੇ ਵਿੱਚ ਨੌ ਸ਼ੀਲੋ ਬਣੇ ਹੋਏ ਨੇ, ਜਿਹਦੇ ਵਿੱਚ ਪਟਿਆਲਾ, ਸੰਗਰੂਰ, ਮਾਨਸਾ, ਅੰਮ੍ਰਿਤਸਰ, ਬਰਨਾਲਾ, ਇਹਨਾਂ ਦੇ ਵਿੱਚ ਜਿਹੜੇ ਵੱਡੇ ਸ਼ੀਲੋ ਬਣੇ ਹੋਏ ਨੇ, ਉਹ ਸ਼ੀਲੋਆਂ ਨੂੰ ਖੁੱਲ੍ਹ ਦੇ ਦਿੱਤੀ ਵੀ ਉਹਨਾਂ ਦੇ ਵਿੱਚ ਤੁਸੀਂ ਜ਼ਖੀਰੇਬਾਜ਼ੀ ਕਰ ਸਕਦੇ ਹੋ, ਅਨਾਜ ਜਮ੍ਹਾਂ ਕਰ ਸਕਦੇ ਹੋ। ਅਤੇ ਪੰਜਾਬ ਦੀਆਂ 26 ਮੰਡੀਆਂ ਨੇ ਜਿਹੜੀਆਂ, ਉਹ ਇਹਨਾਂ ਨੇ ਖਤਮ ਕਰਤੀਆਂ। ਇਸ ਗੱਲ ਦੇ ਰੋਸ ਨੂੰ ਲੈ ਕੇ ਅੱਜ ਦਾ ਚੇਤਾਵਨੀ ਪੱਤਰ ਦੇਣ ਵਾਸਤੇ ਅਸੀਂ ਡਾਕਟਰ ਬਲਬੀਰ ਦੇ, ਜੋ ਆਮ ਆਦਮੀ ਪਾਰਟੀ ਦਾ ਮੰਤਰੀ ਹੈ, ਉਹਦੇ ਬਾਹਰ ਅੱਗੇ ਆਏ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਲੋਕਾਂ ਦੀ ਆਵਾਜ਼ ਤੁਸੀਂ ਸੰਸਦ ਦੇ ਵਿੱਚ ਨਹੀਂ ਉਠਾਉਂਦੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਲੋਕਾਂ ਦੇ ਵਿਰੋਧ ਦਾ ਜਿਹੜਾ ਸਾਹਮਣਾ ਹੈ, ਉਹ ਕਰਨਾ ਪੈ ਸਕਦਾ ਹੈ। ਜਿਵੇਂ ਅੱਜ ਪੰਜਾਬ ਦੇ ਵਿੱਚ ਸੰਯੁਕਤ ਮੋਰਚੇ ਵੱਲੋਂ ਬੀਜੇਪੀ ਦਾ ਆਪਾਂ ਨੇ ਮੁਕੰਮਲ ਤੌਰ ਤੇ ਵਿਰੋਧ ਕਰ ਰਹੇ ਹਾਂ, ਪਿੰਡਾਂ ਦੇ ਵਿੱਚ ਵੜਨ ਨਹੀਂ ਦਿੰਦੇ, ਕਿਉਂਕਿ ਬਹੁਤ ਧੱਕਾ ਬੀਜੇਪੀ ਸਰਕਾਰ ਨੇ ਪੰਜਾਬ ਦੇ ਲੋਕਾਂ ਨਾਲ ਕੀਤਾ ਹੈ। ਅਸੀਂ ਅੱਜ ਸੁਚੇਤ ਕਰਨ ਆਏ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹੀ ਹਾਲਤ, ਬੀਜੇਪੀ ਵਾਲੀ ਹਾਲਤ ਕਿਤੇ ਆਪ ਸਰਕਾਰ ਨਾਲ ਨਾ ਬਣ ਜੇ। ਇਸ ਕਰਕੇ ਸਾਡੀਆਂ ਇਹ ਮੰਗਾਂ, ਸਾਡੇ ਮਸਲੇ ਸੁਣ ਕੇ ਇਹ ਜਲਦੀ ਤੋਂ ਜਲਦੀ ਜਿਹੜੇ ਤੁਸੀਂ ਕਾਨੂੰਨ ਲਾਗੂ ਕਰਨਾ ਚਾਹੁੰਦੇ ਹੋ, ਉਹਨਾਂ ਨੂੰ ਬੰਦ ਕੀਤਾ ਜਾਵੇ, ਰੋਕਿਆ ਜਾਵੇ।